ਆਹ ਸਾਡੇ ਬਾਬਾ ਜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਚੌਂਕ ਬਣਿਆ ਹੋਇਆ। ਤੁਸੀਂ ਉਹਦੇ ਚੌਂਕ ਦੇ ਹਾਲਾਤ ਦੇਖ ਲਓ ਤੁਸੀਂ। ਆਹ ਦੇਖੋ, ਆਹ ਸਾਹਮਣੇ ਚੌਂਕ ਆ, ਉਹਨਾਂ ਦੇ ਨਾਮ ਤੇ ਬਣਿਆ ਹੈ ਬਾਬਾ ਜੀ ਦੇ। ਤੇ ਆਹ ਦੇਖੋ ਕਿੱਡੇ ਕਿੱਡੇ ਖੱਡੇ ਆ ਇੱਥੇ, ਕੀ ਕਰੂਗਾ ਬੰਦਾ? ਲੋਕੀ ਆਪਣੀ ਸਹੂਲਤਾਂ ਵਾਸਤੇ ਵੋਟਾਂ ਪਾਉਂਦੇ ਆ ਤੇ ਖੱਡੇ ਦੇਖ ਲਓ ਤੁਸੀਂ। ਆਹ ਦੇਖੋ, ਆਹ ਬਾਬਾ ਜੀ ਦੇ ਨਾਂ ਤੇ ਚੌਂਕ ਬਣਿਆ ਹੋਇਆ ਤੇ ਆਹ ਦੇਖੋ ਹਾਲਾਤ, ਕਿੱਦਾਂ ਬੰਦਾ ਇੱਥੋਂ ਨਿਕਲੂਗਾ। ਆਹ ਦੇਖੋ ਐਡੇ ਐਡੇ ਟੋਏ ਆ। ਆਹ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਅਸੀਂ ਖੜੇ ਆ ਤੇ ਆਹ ਹਾਲਾਤ ਆ ਦੇਖੋ ਚੌਂਕ ਦੇ। ਆਹ ਦੇਖੋ, ਉਹ ਦੇਖੋ, ਕੋਈ ਵੀ ਪ੍ਰਸ਼ਾਸਨ ਇੱਥੇ ਹੈ ਨਹੀਂ ਆ। ਉਹ ਮੁੰਡਾ ਦੇਖੋ ਆਪ ਜਿਹੜਾ, ਉਹ ਮੁੰਡਾ ਆਪ ਸਾਰਾ ਕੁਝ ਦੇਖੋ ਜਿਹੜਾ ਕੂੜਾ ਉਹਦੇ ਵਿੱਚੋਂ ਕੱਢ ਰਿਹਾ ਕਿ ਪਾਣੀ ਨਿਕਲ ਜਾਵੇ। ਆਹ ਦੇਖੋ, ਕੀ ਪ੍ਰਸ਼ਾਸਨ ਨੂੰ ਇਹ ਦਿਖ ਨਹੀਂ ਰਿਹਾ? ਤੇ ਆਹ ਹਾਲਾਤ ਆ ਜੀ ਇੱਥੇ ਸਾਡੇ Jalandhar ਦੇ। ਇਹ ਮੇਨ ਜਿਹੜਾ ਵਾ ਇੱਥੋਂ ਮੋਗਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਅਬੋਹਰ ਹੋ ਗਿਆ, ਇਹ ਮੇਨ ਚੌਂਕ ਆ ਜਿਹੜਾ ਸਾਰਾ ਇੱਥੇ। ਇਹ ਹਾਲਾਤ ਜਿਹੜੇ ਬਣੇ ਹੋਏ ਆ Jalandhar ਸਾਡੇ ਦੇ। ਆ ਦੇਖ ਲਓ ਸਮਾਰਟ ਸਿਟੀ ਦੇ ਹਾਲ। ਇਹ ਸ਼੍ਰੀ ਗੁਰੂ ਰਵਿਦਾਸ ਚੌਂਕ ਜੀ ਜਿਹੜੇ ਸਾਡੇ ਬਾਬਾ ਜੀ ਉਹਨਾਂ ਦੇ ਨਾਮ ਤੋਂ ਜਿਹੜਾ ਚੌਂਕ ਬਣਿਆ ਹੋਇਆ ਵਾ। ਤੇ ਦੇਖੋ ਕੋਈ ਵੀ ਪ੍ਰਧਾਨ ਆ ਜਿਹੜਾ, ਚਲੋ ਉਹੀ ਸਾਰੇ ਪ੍ਰਧਾਨ ਜਿਹੜੇ ਆ ਧਾਰਮਿਕ ਮੁੱਦੇ ਨੂੰ ਲੈ ਕੇ ਹਰੇਕ ਮੁੱਦਾ ਚੱਕਿਆ ਜਾਂਦਾ, ਪਰ ਆਪਣੇ ਜਿਹੜੇ ਬਾਬਾ ਜੀ ਦਾ ਚੌਂਕ ਦੇਖੋ ਕੀ ਹਾਲਾਤ ਇਹਨਾਂ ਨੇ ਕੀਤੇ ਪ੍ਰਸ਼ਾਸਨ ਨੇ। ਫਿਰ ਉਸ ਤੋਂ ਬਾਅਦ ਚੋਂ ਕਹਿ ਦਿੰਦੇ ਆ ਕਿ ਇਹ ਡਿਵੈਲਪਮੈਂਟ ਜਿਹੜੀ ਹੋ ਰਹੀ ਹੈ ਇੱਥੇ। ਆਹ ਦੇਖੋ, ਇਹੀ ਰੋਡ ਤੋਂ ਸਾਰੀ ਆਹ ਦੇਖੋ, ਇਹ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਇਹ ਨੌਜਵਾਨ ਜਿਹੜਾ ਖੁਦ ਜਿਹੜਾ ਉਹ ਕਰਨ ਡਿਆ ਪਿਆ। ਦੇਖੋ ਆਹ ਸਾਰੀ ਬਲੋਕੇਜ ਹੋਈ ਆ, ਜਿਹੜੇ ਆਪ ਹੀ ਲੋਕ ਜਿਹੜੇ ਇੱਥੇ ਇਹਨੂੰ ਜਿਹੜਾ ਉਹ ਸਾਫ਼ ਕਰ ਰਹੇ ਆ। ਕਿੱਥੇ ਸਾਡਾ ਨਗਰ ਨਿਗਮ, ਕਿੱਥੇ ਸਾਡਾ ਜਿਹੜਾ ਕਾਰਪੋਰੇਸ਼ਨ ਆ? ਇਹ ਲੋਕ ਆਪ ਹੀ ਜਿਹੜਾ ਵਾ ਇਹ ਕੱਢਣ ਡੇ ਆ, ਕਿਉਂਕਿ ਇਹਨਾਂ ਦੀ ਜਿਹੜੀ ਦੁਕਾਨਦਾਰੀ ਜਿਹੜੀ ਉਹ ਖਰਾਬ ਹੋ ਰਿਹਾ। ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਐਡਾ ਵੱਡਾ ਪ੍ਰਸ਼ਾਸਨ ਦਾ ਕੰਮ ਤੁਸੀਂ ਆਪ ਕਰਨ ਡੇ ਸਾਰਾ ਇਹ,
ਕੋਈ ਕਰਨਾ ਹੀ ਪੈਂਦਾ, ਜੇ ਨਹੀਂ ਆਏਗਾ ਕੋਈ ਤੇ ਆਪ ਕਰਕੇ।
ਤੇ ਕੰਪਲੇਂਟ ਵਗੈਰਾ ਨਹੀਂ ਕੀਤੀ ਤੁਸੀਂ?
ਪਾਣੀ ਜਿੰਨੀ ਵਾਰੀ ਆਏ ਬੰਦੇ ਦੇਖ ਕੇ ਦੌੜ ਜਾਂਦੇ ਨੇ, ਚਲੇ ਜਾਂਦੇ ਨੇ ਆਪੇ ਹੀ। ਆਏ ਸੀ ਇੱਕ ਦਿਨ ਆਏ ਸੀਗੇ, ਮੁੜ ਕੇ ਆਏ ਨਹੀਂ।
ਤੇ ਅੰਕਲ ਕਿਸੇ ਨੂੰ ਫਿਕਰ ਨਹੀਂ ਹੈਗੀ ਬਾਬਾ ਜੀ ਦੇ ਨਾਂ ਤੇ ਜਿਹੜਾ ਚੌਂਕ ਵੀ ਬਣਿਆ, ਕੀ ਹਾਲਾਤ ਕੀਤੇ ਵੇ ਚੌਂਕ ਦੇ ਇਹਨਾਂ ਨੇ?
ਬਹੁਤ ਮਾੜੇ ਹਾਲਾਤ ਹੈ।
ਤੇ ਤੁਸੀਂ ਦੇਖ ਸਕਦੇ ਇਹਨਾਂ ਦੀ ਦੁਕਾਨਦਾਰੀ ਆ ਪਿੱਛੇ, ਇਹ ਸਾਰਾ ਆਪ ਹੀ ਲੱਗੇ ਹੋਏ ਆ ਕਿ ਇੱਥੋਂ ਪਾਣੀ ਨਿਕਲਣ ਵਾਸਤੇ। ਬਹੁਤ ਜਿਹੜੇ ਮਾੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਰਵਿਦਾਸ ਚੌਂਕ ਜਿਹੜਾ ਬਣਿਆ ਹੋਇਆ ਉਹਨਾਂ ਦੇ ਨਾਂ ਦੇ ਉੱਤੋਂ, ਤੇ ਇਹ ਉਹਨਾਂ ਦੇ ਨਾਮ ਤੋਂ ਜਿਹੜਾ ਚੌਂਕ ਆ, ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਆ ਇੱਥੇ।
ਉਹ ਬੰਦ ਪਏ ਨੇ, ਉਹ ਵੀ ਬੰਦ ਪਏ ਨੇ। ਦੂਜਾ ਇਹ ਵੀ ਬੰਦ ਹੋ ਗਿਆ ਸੀ, ਫੇਰ ਕੱਢਣਾ ਪਿਆ। ਇਹ ਚੱਲਦਾ ਪਿਆ ਸੀ, ਉਹ ਵੀ ਬੰਦ ਹੋ ਗਿਆ।
ਆ ਸਾਰਾ ਹੀ ਚੌਂਕ ਪਿੱਛੇ ਤੋਂ ਲੈ ਕੇ ਤੇ ਆ ਹੁਣ ਤੁਹਾਨੂੰ ਦਿਖਾਣੇ ਆ ਸਾਰਾ ਤਸਵੀਰਾਂ ਅਸੀਂ। ਆਹ ਦੇਖੋ, ਆਹ ਦੇਖੋ, ਇਹ ਜਿਹੜੇ ਹਾਲਾਤ ਤੁਹਾਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਜੀ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ। ਦੇਖੋ ਕਿਸ ਤਰ੍ਹਾਂ ਦੀਆਂ, ਆਹ ਦੇਖੋ ਕਿੱਥੇ ਹੈਗੇ ਪ੍ਰਧਾਨ ਜਿਹੜੇ ਉਹ ਬੰਦੇ ਅਸੀਂ। ਹੁਣ ਆਹ ਮੁੱਦਾ ਕੌਣ ਚੁੱਕੂਗਾ? ਉਹਨਾਂ ਦੇ ਨਾਮ ਤੋਂ ਜਿਹੜਾ ਚੌਂਕ ਬਣਿਆ ਹੋਇਆ ਵਾ, ਕਿ ਕਿਸੇ ਨੂੰ ਇਹਦੀ ਕੌਣ ਜ਼ਿੰਮੇਵਾਰੀ ਲੈ ਰਿਹਾ ਇਹਦੀ? ਆਹ ਦੇਖੋ ਪਾਣੀ ਕਿਸ ਤਰ੍ਹਾਂ ਪੂਰਾ ਰੋਡ ਜਿਹੜਾ ਵਾ ਇਸ ਟਾਈਮ ਖਰਾਬ ਹੋਇਆ ਪਿਆ ਵਾ ਇੱਥੇ। ਆਹ ਦੇਖੋ, ਇਹ ਵੋਟਾਂ ਲੈਣ ਨੂੰ ਤਾਂ ਸਭ ਆ ਜਾਂਦੇ ਆ। ਅੰਕਲ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਜਿਹੜੇ ਬਣੇ ਹੋਏ ਚੌਂਕ ਦੇ ਬਣਾਏ ਹੋਏ ਇਹਨਾਂ ਨੇ?
ਹਾਲਾਤ ਭਾਜੀ ਬਹੁਤ ਹੀ ਮਾੜੇ ਬਣੇ ਹੋਏ ਨੇ। ਇਦਾਂ ਦੇ ਹਾਲਾਤ ਪਹਿਲਾਂ ਨਹੀਂ ਸੀ ਵੇਖੇ ਹੈਗੇ ਜੋ ਹਾਲਾਤ ਇਸ ਟਾਈਮ ਚੱਲ ਰਹੇ ਨੇ। ਆਮ ਆਦਮੀ ਪਾਰਟੀ ਜਦੋਂ ਦਾ ਆਈ ਹੈ, ਸੜਕਾਂ ਦਾ ਸਾਰਿਆਂ ਦਾ ਹੀ ਕੰਮ ਖਰਾਬ ਹੋ ਚੁੱਕਾ ਹੈ।
ਅੰਕਲ, ਬਾਬਾ ਜੀ ਦੇ ਨਾਂ ਤੇ ਜਿਹੜਾ ਚੌਂਕ ਬਣਿਆ ਹੋਇਆ, ਇਹ ਵੋਟਾਂ ਮੰਗਣ ਦਾ ਆ ਜਾਂਦੇ ਆ ਉਹਨਾਂ ਦੇ ਨਾਮ ਤੋਂ, ਤੇ ਹੁਣ ਦੇਖੋ ਚੌਂਕ ਦੇ ਹਾਲਾਤ ਕੀ ਕੀਤੇ ਇਹਨਾਂ ਨੇ।
ਹਾਂਜੀ ਹਾਂਜੀ, ਚੌਂਕ ਦੇ ਹਾਲਾਤ ਭਾਜੀ ਇੰਨੇ ਬੱਤਰ ਨੇ ਨਾ, ਮੈਂ ਕਿਹਾ ਪੈਦਲ ਬੰਦਾ ਨਹੀਂ ਨਿਕਲ ਸਕਦਾ ਹੈਗਾ, ਠੀਕ ਹੈ ਕਿ ਨਹੀਂ? ਗੱਡੀ ਦਾ ਇੱਕ ਪਾਸੇ ਰਹੀ, ਅਸੀਂ ਰੇਹੜੀ ਦਾ ਹਾਰਡ ਵਰਕ ਕਰਦੇ ਹੈਗੇ, ਰੇਹੜੀ ਜਾਣ ਨੂੰ ਡਰਦੇ ਹੈਗੇ ਕਿਤੇ ਰੇਹੜੀ ਨਾ ਹੀ ਉਲਟ ਜਾਵੇ, ਕਿਸੇ ਨੂੰ ਲੱਗ ਨਾ ਜਾਵੇ। ਇਸ ਟਾਈਮ ਬਹੁਤ ਹੀ ਬੱਤਰ ਹਾਲਾਤ ਹੈਗੇ ਨੇ ਰੋਡ ਦੇ ਮੇਰੇ ਵੀਰ ਜੀ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਸ਼੍ਰੀ ਗੁਰੂ ਰਵਿਦਾਸ ਚੌਂਕ ਜੀ, ਜਿਹੜੇ ਬਾਬਾ ਜੀ ਦੇ ਨਾਂ ਤੋਂ ਚੌਂਕ ਬਣਿਆ ਹੈ। ਕੀ ਕਿਸੇ ਨੂੰ ਫਿਕਰ ਹੈਗੀ ਇਹ ਚੌਂਕਾਂ ਦੀ, ਜਾਂ ਸਿਰਫ ਉਹਨਾਂ ਦੇ ਨਾਮ ਤੋਂ ਹੀ ਜਿਹੜੇ ਚੌਂਕ ਬਣਵਾ ਦਿੰਦੇ ਆ ਬਾਬਾ ਜੀ ਦੇ ਨਾਂ ਤੋਂ ਉਹਨਾਂ ਦੀ? ਦੇਖੋ ਹਾਲਾਤ, ਆਹ ਦੇਖੋ ਪੂਰਾ ਚੌਂਕ ਜਿਹੜਾ ਵਾ ਇਸ ਟਾਈਮ ਪੂਰਾ ਜਿਹੜਾ ਖਰਾਬ ਹੋਇਆ ਪਿਆ ਵਾ, ਲੋਕ ਪਰੇਸ਼ਾਨ ਹੋ ਰਹੇ ਆ। ਆਹ ਦੇਖੋ, ਆ ਤੁਹਾਨੂੰ ਪੂਰਾ ਦਿਖਾਉਂਦੇ ਆ ਅਸੀਂ, ਪੂਰਾ ਚੌਂਕ ਘੁੰਮ ਕੇ ਦਿਖਾਉਂਦੇ ਆ। ਕੋਈ ਵੀ ਜਿਹੜਾ ਚੌਂਕ ਦਾ ਜਿਹੜਾ ਕੋਣਾ ਵਾ ਉਹ ਤੁਹਾਨੂੰ ਬਣਿਆ ਹੋਇਆ ਨਜ਼ਰ ਨਹੀਂ ਆਏਗਾ। ਆਹ ਦੇਖੋ, ਆਹ ਦੇਖੋ ਪੂਰਾ ਚੌਂਕ ਹੀ ਜਿਹੜਾ ਵਾ ਉਹ ਇਹ ਖਰਾਬ ਹੋਇਆ ਪਿਆ ਵਾ। ਆਹ ਦੇਖੋ, ਆਹ ਦੇਖੋ ਵੱਡੇ ਵੱਡੇ ਟੋਏ ਆ। ਉਹਨਾਂ ਦੇ ਨਾਮ ਤੋਂ ਜਿਹੜਾ ਵਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੋਂ ਜਿਹੜਾ ਚੌਂਕ ਜਿਹੜਾ ਇਸ ਟਾਈਮ ਬਣਿਆ ਹੋਇਆ ਵਾ। ਆਹ ਟੋਏ ਹੀ ਟੋਏ ਜਿਹੜੇ ਇੱਥੇ ਨਜ਼ਰ ਆ ਰਹੇ ਆ।
ਆਹ ਦੇਖੋ, ਇਹ ਉਹਨਾਂ ਦੇ ਨਾਮ ਤੇ ਜਿਹੜਾ ਬਾਬਾ ਜੀ ਦੇ ਨਾਮ ਤੇ ਜਿਹੜਾ ਚੌਂਕ ਬਣਿਆ ਪਿਆ ਤੇ ਹਾਲਾਤ ਦੇਖ ਲਓ ਇਹਦੇ। ਆਹ ਦੇਖੋ, ਬੁਰੇ ਹਾਲ ਹੋਏ ਪਏ ਸਾਰੇ ਚੌਂਕ ਦੇ। ਆ Jalandhar ਦਾ ਗੁਰੂ ਤੇਗ ਬਹਾਦਰ ਨਗਰ ਹਾਲਾਤ ਦੇਖੋ ਤੁਸੀਂ, ਪਾਣੀ ਹੀ ਪਾਣੀ Jalandhar ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ। ਸੜਕਾਂ ਟੁੱਟੀਆਂ ਹੋਈਆਂ, ਰੋਡ ਟੁੱਟੇ ਹੋਏ ਸਾਰੇ ਇੱਥੇ। ਇਹ Jalandhar ਦੇ ਹਾਲਾਤ ਦਿਖਾ ਰਹੇ ਆ, ਦੇਖੋ ਪੂਰੀ ਤਰ੍ਹਾਂ ਜਿਹੜਾ ਵਾ ਨਗਰ ਨਿਗਮ ਵੀ ਫੇਲ ਹੋ ਚੁੱਕਾ ਇਸ ਟਾਈਮ। ਦੇਖੋ ਥੋੜੇ ਦਿਨ ਹੀ ਹੋਏ ਆ ਬਾਰਿਸ਼ ਨੂੰ, ਦੇਖੋ ਸੜਕਾਂ ਦੇ ਹਾਲਾਤ ਦੇਖੋ ਇੱਥੇ। ਇਹ ਗੁਰੂ ਤੇਗ ਬਹਾਦਰ ਨਗਰ ਦੀਆਂ ਸੜਕਾਂ ਵਾ, ਦੇਖ ਲਓ ਪੂਰੇ ਰੋਡ ਇੱਥੇ ਬਹੁਤ ਵਧੀਆ ਏਰੀਆ ਸੀ ਗੁਰੂ ਤੇਗ ਬਹਾਦਰ ਨਗਰ ਤੇ ਹੁਣ ਦੇਖ ਲਓ ਹਾਲਾਤ। ਇਹ ਟੋਏ ਹੀ ਟੋਏ ਜਿਹੜੇ Jalandhar ਹੋ ਗਏ ਆ। ਸਮਾਰਟ ਸਿਟੀ ਜਿਹੜੀ ਜਿਹਨੂੰ ਕਹਿ ਰਹੇ ਸੀ ਕਿ ਸਮਾਰਟ ਸਿਟੀ ਬਣਾਉਣਾ ਵਾ, ਦੇਖ ਲਓ ਪਾਣੀ ਹੀ ਪਾਣੀ Jalandhar ਦੇ ਵਿੱਚ। ਇਹ ਹਾਲ ਆ ਸਾਡੇ Jalandhar ਸ਼ਹਿਰ ਦੇ। ਚਲੋ ਪਿੰਡਾਂ ਦੇ ਤਾਂ ਹਾਲਾਤ ਸਾਨੂੰ ਪਤਾ ਵਾ ਕਿ ਚਲੋ ਉੱਥੇ ਬਾੜ ਦੇ ਮਾਹੌਲ ਬਣਿਆ ਪਿਆ, ਪਰ Jalandhar ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ। ਪੂਰੇ ਰੋਡ ਜਿਹੜੇ ਆ ਉਹ Jalandhar ਦੇ ਵਿੱਚ ਇਸ ਟਾਈਮ ਖਤਮ ਹੋ ਚੁੱਕੇ ਆ ਪਾਣੀ ਦੇ ਨਾਲ। ਆਹ ਦੇਖ ਲਓ ਕਿਸ ਤਰ੍ਹਾਂ ਲੋਕ ਜਿਹੜਾ ਪਰੇਸ਼ਾਨ ਹੋ ਰਹੇ ਆ, ਲੋਕ ਘਰਾਂ ਦੇ ਵਿੱਚੋਂ ਨਹੀਂ ਨਿਕਲ ਪਾ ਰਹੇ ਆ। ਆਹ ਦੇਖ ਲਓ, ਇਹ Jalandhar ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ ਅਸੀਂ। ਆਹ ਵਿਚਾਰੇ ਦਾ ਮੋਟਰਸਾਈਕਲ ਹੀ ਖਰਾਬ ਹੋ ਗਿਆ ਵਾ, ਬੰਦ ਹੋ ਗਿਆ ਮੋਟਰਸਾਈਕਲ, ਡਿੱਗ ਗਿਆ ਵਿਚਾਰਾ ਬੰਦਾ, ਡਿੱਗ ਗਿਆ ਬਾਈਕ ਦੇ ਉੱਤੋਂ। ਆ ਦੇਖੋ ਕਿਸ ਤਰ੍ਹਾਂ ਪਾਣੀ ਭਰਿਆ ਪਿਆ ਵਾ ਸਾਰਾ। ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਜਾਂ ਕੋਈ ਸਫਾਈ ਜਿਹੜੀ ਕੋਈ ਵੀ ਪਹਿਲਾਂ ਜਿਹੜੀ ਨਹੀਂ ਕੀਤੀ ਗਈ ਕਿ ਜ਼ਿਆਦਾ ਬਾਰਿਸ਼ ਅਗਰ ਪੈ ਜਾਂਦੀ ਹੈ ਤਾਂ ਕੀ ਜਿਹੜਾ ਵਾ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ। ਕੋਈ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਨਹੀਂ ਕੀਤੇ ਗਿਆ। Jalandhar ਦੇ ਗੁਰੂ ਤੇਗ ਬਹਾਦਰ ਦੇ ਨਗਰ ਦੇ ਤਸਵੀਰਾਂ ਦਿਖਾ ਰਹੇ ਹਾਂ। ਇੱਕ ਬਹੁਤ ਵਧੀਆ ਏਰੀਆ ਵਾ ਜਿਹੜਾ ਹੈ। ਚਲੋ ਦੂਸਰੇ ਏਰੀਏ ਤਾਂ ਆਪਾਂ ਮੰਨਦੇ ਹਾਂ ਕਿ ਚਲੋ ਬਾਰਿਸ਼ ਜ਼ਿਆਦਾ ਪੈ ਗਈ ਕੱਚੇ ਏਰੀਏ, ਪਰ ਆਹ ਏਰੀਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਉਹ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰਿਆ ਹੋਇਆ ਵਾ। ਆਹ ਦੇਖੋ FCI colony.
ਆਹ ਦੇਖੋ, ਪਾਣੀ ਹੀ ਪਾਣੀ। ਆਹ ਦੇਖੋ, ਹੁਣ ਪਾਣੀ ਦੇ ਵਿੱਚ ਲੋਕ ਜਿਹੜੇ ਆ ਰਹੇ ਆ, ਅੱਗੇ ਕੋਈ ਖੱਡਾ ਹੋਏਗਾ, ਕਿਸੇ ਨੂੰ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਉਹ ਖੱਡੇ ਦੇ ਵਿੱਚ ਡਿੱਗ ਸਕਦਾ ਵਾ, ਨੁਕਸਾਨ ਹੋ ਸਕਦਾ ਵਾ। ਕੀ ਪ੍ਰਸ਼ਾਸਨ ਨੂੰ ਇਸ ਵੱਲ ਕੋਈ ਧਿਆਨ ਦੇਣਾ ਚਾਹੀਦਾ ਵਾ? ਸੈਂਟਰ 'ਚ ਹੀ ਰੱਖਿਓ, ਖੱਡਾ ਆ ਉੱਥੇ ਅੱਗੇ। ਸੈਂਟਰ 'ਚ ਰੱਖੋ, ਸੈਂਟਰ 'ਚ, ਕਿਉਂਕਿ ਮੁੰਡਾ ਡਿੱਗਿਆ ਉੱਥੇ ਪਹਿਲਾਂ ਇੱਕ। ਆ ਸੜਕਾਂ ਦੇਖ ਲਓ, ਬੱਜਰੀ ਗਲੀ ਦਿਖ ਰਹੀ ਆ। ਆਹ ਸੜਕਾਂ ਬਣਾਈਆਂ ਵਾ ਸਾਡੇ ਨਗਰ ਨਿਗਮ ਜਿਹੜੇ, ਕੱਲੀ ਬੱਜਰੀ ਦਿਖ ਰਹੀ, ਦੇਖ ਲਓ। ਆਹ ਦੇਖੋ, ਕੱਲੀ ਬੱਜਰੀ ਰਹਿ ਗਈ ਆ, ਬਾਕੀ ਸਾਰਾ ਕੁਝ ਉੜ ਗਿਆ, ਇਹ ਬੱਜਰੀ ਰਹਿ ਗਈ ਬਸ ਇੱਥੇ। ਇੰਨੀਆਂ ਵਧੀਆ ਸੜਕਾਂ ਜਿਹੜੀਆਂ Jalandhar ਦੀਆਂ ਬਣਾਈਆਂ ਹੋਈਆਂ ਸਾਡੀਆਂ। ਆਹ ਦੇਖੋ, ਆਹ ਦੇਖੋ, ਕੱਲੀ ਬੱਜਰੀ ਨਜ਼ਰ ਆਊਗੀ ਤੁਹਾਨੂੰ ਇੱਥੇ। ਆਹ ਦੇਖੋ, ਆਹ ਪਿੱਛੇ ਵੀ ਦੇਖੋ, ਪਾਣੀ ਪਾਣੀ।
ਇਹਦਾ ਨਾਮ ਬੋਲਦਾ ਹੀ।
ਪਾਣੀ ਪਾਣੀ Jalandhar 'ਚ ਹੋਇਆ ਪਿਆ। ਆਹ ਦੇਖੋ, ਉਹ ਅੱਗੇ ਹਾਲਾਤ ਦੇਖੋ ਤੁਸੀਂ। ਚਲੋ ਅਸੀਂ ਮੰਨਦੇ ਆ ਕਿ ਡਿਵੈਲਪਮੈਂਟ ਹੋ ਰਹੀ ਹੈ Jalandhar ਦੇ ਵਿੱਚ, ਪਰ ਪਤਾ ਹੁੰਦਾ ਵਾ ਕਿ ਕਦੋਂ ਬਾਰਿਸ਼ ਆਣੀ ਆ, ਉਸ ਤੋਂ ਪਹਿਲਾਂ ਬੰਦੇ ਨੂੰ ਸੜਕਾਂ ਬਣਾਉਣੀਆਂ ਚਾਹੀਦੀਆਂ। ਆਹ ਦੇਖੋ, ਇਹ ਮੈਂਬਰੋ ਚੌਂਕ ਦੇ ਕੋਲ ਆ, ਦਿਖਾ ਰਹੇ ਤੁਹਾਨੂੰ। ਆਹ ਦੇਖੋ, ਬੱਜਰੀ ਰਹਿ ਗਈ ਆ ਇਕੱਲੀ ਮੀਂਹ ਪੈਣ ਦੇ ਨਾਲ ਬੱਜਰੀ, ਬਾਕੀ ਜਿਹੜੀ ਲੁੱਕ ਲੁੱਕ ਆ ਸਾਰੀ ਪਤਾ ਨਹੀਂ ਕਿੱਧਰ ਗਈ। ਆਹ ਦੇਖੋ, ਆਹ ਹਾਲਾਤ ਆ, ਦੇਖ ਲਓ ਸਾਡੇ। ਆਹ ਡਿਵੈਲਪਮੈਂਟ ਹੋ ਰਹੀ, ਪਾਈਪ ਪਾਏ ਜਾ ਰਹੇ ਆ, ਪਰ ਬੰਦੇ ਨੂੰ ਆਹ ਦੇਖੋ ਕਿੰਨੇ ਮਾੜੇ ਹਾਲਾਤ ਜਿਹੜੇ ਬਣੇ ਹੋਏ ਆ। ਧਿਆਨ ਨਾਲ ਯਾਰ ਇੱਥੋਂ। ਇਹ Jalandhar ਦਾ ਮੈਂਬਰੋ ਚੌਂਕ ਆ, ਉਹ ਸਾਹਮਣੇ ਬੋਰਡ ਲੱਗਾ ਹੈ ਗੁਰੂ ਤੇਗ ਬਹਾਦਰ ਨਗਰ ਦਾ। ਆਹ ਦੇਖੋ, ਇਹ ਹਾਲਾਤ ਆ Jalandhar, ਸੜਕ ਹੀ ਸਾਰੀ ਉੱਡ ਗਈ ਆ, ਦੇਖ ਲਓ ਬਾਰਿਸ਼ ਪੈਣ ਦੇ ਨਾਲ ਤੁਹਾਨੂੰ ਸੜਕ ਹੀ ਨਹੀਂ ਲੱਭਣੀ ਕਿਤੇ। ਧਿਆਨ ਨਾਲ, ਧਿਆਨ ਨਾਲ। ਆਹ ਦੇਖ ਲਓ, ਪਾਣੀ ਹੀ ਪਾਣੀ ਜਿਹੜਾ Jalandhar ਦੇ ਵਿੱਚ। ਆਹ ਦੇਖੋ, ਹੁਣ ਖੱਡਾ ਕੋਈ ਨਿਕਲ ਕੇ ਜਾਊਗਾ, ਕਿੱਥੋਂ ਪਤਾ ਲੱਗੂਗਾ ਬੰਦੇ ਨੂੰ ਖੱਡਾ ਜਾਂ ਨਹੀਂ ਲੱਗਾ। ਆਹ ਦੇਖੋ, ਰੋਡ ਹੀ ਪੂਰਾ ਟੁੱਟ ਗਿਆ ਵਾ ਇੱਥੇ। ਹੁਣ ਤੁਹਾਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਜੀ ਦੀਆਂ ਤਸਵੀਰਾਂ ਦਿਖਾਵਾਂਗੇ। ਆ ਪੂਰਾ ਰੋਡ ਜਿਹੜਾ ਵਾ, ਇਹ ਸਾਡੇ ਗੁਰੂ ਰਵਿਦਾਸ ਜੀ ਦੇ ਨਾਮ ਤੋਂ ਜਿਹੜਾ ਚੌਂਕ ਬਣਿਆ ਹੋਇਆ ਵਾ। ਇਲੈਕਸ਼ਨਾਂ ਦੇ ਵੋਟਾਂ ਦਾ ਮੰਗਣ ਆ ਜਾਂਦੇ, ਪਰ ਦੇਖੋ ਰੋਡ ਦੇ ਹਾਲਾਤ ਦੇਖੋ, ਕਿੱਧਰ ਦੀ ਬੰਦਾ ਜਿਹੜਾ ਵਾ ਕੱਢ ਕੇ ਲੈ ਕੇ ਜਾਊਗਾ। ਆ ਦੇਖੋ ਰੋਡ, ਇਹ ਪਤਾ ਨਹੀਂ ਕਿੰਨੀਆਂ ਖਬਰਾਂ ਇੱਥੋਂ ਚੱਲ ਚੁੱਕੀਆਂ ਵਾ, ਪਰ ਕੋਈ ਵੀ ਜਿਹੜਾ ਹਜੇ ਤੱਕ ਜਿਹੜੀ ਸਹੀ ਜਿਹੜਾ ਨਹੀਂ ਕੀਤਾ ਗਿਆ। ਆਹ ਦੇਖੋ, ਆਹ ਪੂਰਾ ਰੋਡ ਜਿਹੜਾ ਖਰਾਬ ਆ ਉਹ ਸ਼੍ਰੀ ਗੁਰੂ ਰਵਿਦਾਸ ਚੌਂਕ ਤੱਕਰ। ਆਹ ਦੇਖੋ ਹਾਲਾਤ।
ਆਹ ਸਾਰਾ ਰੋਡ ਹੀ ਖਰਾਬ ਆ ਇੱਥੋਂ, ਕੀ ਕਰੂਗਾ ਬੰਦਾ ਦੱਸੋ? ਦੁਕਾਨਦਾਰੀ ਖਰਾਬ ਹੋ ਰਹੀ ਹੈ ਸਾਰਿਆਂ ਦੀ। ਆ ਦੇਖੋ, ਕੀ ਬੰਦਾ ਸੇਫ ਆ ਇੱਥੇ? ਹਰ ਇੱਕ ਸਰਕਾਰ ਕਹਿੰਦੀ ਅਸੀਂ ਸਮਾਰਟ ਸਿਟੀ ਬਣਾਵਾਂਗੇ Jalandhar ਨੂੰ। ਹਾਲਾਤ ਦੇਖ ਲਓ ਸਮਾਰਟ ਸਿਟੀ ਦੇ, ਆਹ ਦੇਖ ਲਓ ਹਾਲਾਤ। ਇਹ ਹਾਲਾਤ ਹੈ, ਇਹ ਸਮਾਰਟ ਸਿਟੀ ਬਣਾਉਣੀ ਇਹਨਾਂ ਨੇ। ਵੋਟਾਂ ਮੰਗਣ ਤੇ ਆ ਜਾਂਦੇ ਆ ਧਰਮ ਦੇ ਨਾਂ ਤੋਂ, ਪਰ ਹੁਣ ਤੁਸੀਂ ਸ੍ਰੀ ਗੁਰੂ ਰਵਿਦਾਸ ਚੌਂਕ ਜਿਹੜਾ ਬਣਿਆ ਹੋਇਆ ਬਾਬਾ ਜੀ ਦੇ ਨਾਂ ਤੇ, ਉਸ ਦੇ ਹੀ ਹਾਲਾਤ ਦੇਖ ਸਕਦੇ ਹੋ ਤੁਸੀਂ, ਕੀ ਹਾਲਾਤ ਇਹਨਾਂ ਨੇ ਬਣਾਏ ਹੋਏ ਆ ਇੱਥੇ। ਕੀ ਇਹਨਾਂ ਦੇ ਜਿਹੜੇ ਪ੍ਰਸ਼ਾਸਨ ਆ, ਇਹਨਾਂ ਦੇ ਕੋਈ ਐਕਸ਼ਨ ਨਹੀਂ ਲੈਣ ਨੂੰ ਹੈਗਾ। ਆ ਦੇਖੋ, ਆਹ ਹਾਲਾਤ ਬਣੇ ਹੋਏ ਆ ਜੀ, ਦੇਖੋ Jalandhar ਦੇ ਦੇਖੋ। ਇਹ ਸੜਕਾਂ ਤਾਂ ਤੁਸੀਂ ਚੱਜ ਦੀਆਂ ਬਣਾ ਲਓ, ਪੈਸੇ ਤਾਂ ਬਹੁਤ ਖਾਈ ਜਾਂਦੇ ਵੇ ਸਾਰੇ ਬੈਠੇ ਹੋਏ ਮੰਤਰੀ ਸ਼ੰਤਰੀ ਜਿਹੜੇ ਅਫਸਰ ਬੈਠੇ ਹੋਏ ਆ। ਦੇਖੋ।